ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਤੇ ਆਓ ਅਸੀਂ ਅੱਜ ਦੇ ਵਚਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪ੍ਰਾਰਥਨਾ ਦੇ ਵਿੱਚ ਜਾਵਾਂਗੇ। Hallelujah, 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 hallelujah. ਸੱਚੇ ਤੇ ਸਾਮਰਥੀ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ ਅੱਜ ਦੇ ਦਿਨ ਲਈ ਜਿਹੜਾ ਤੁਸੀਂ ਸਾਡੇ ਲਈ ਬਣਾਇਆ ਪ੍ਰਭੂ ਜੀ, ਅਤੇ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਨੂੰ ਦੇਣ ਜਾ ਰਹੇ ਹੋ। ਤੇ ਪਿਤਾ ਪਰਮੇਸ਼ਰ, ਸਾਡੀ ਬੇਨਤੀ ਆ ਕਿ ਅੱਜ ਦਾ ਵਚਨ ਦਿਓ, ਅੱਜ ਦਾ ਪਾਕ ਕਲਾਮ ਦਿਓ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਆਪਣਾ ਵਚਨ ਭੇਜ ਕੇ ਸਾਨੂੰ, ਆਪਣੇ ਬੱਚਿਆਂ ਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਆ। ਤੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਅੱਜ ਦੇ ਇਸ ਵਚਨ ਦੇ ਦੁਆਰਾ ਅਸੀਂ ਇੱਕ ਨਵੀਂ ਤਾਕਤ ਤੇ ਨਵੀਂ ਸਾਮਰਥ ਨਾਲ ਭਰਪੂਰ ਹੋਵਾਂਗੇ ਪ੍ਰਭੂ ਜੀ, ਅਤੇ ਇਹ ਵਚਨ ਸਾਡੀਆਂ ਜ਼ਿੰਦਗੀਆਂ ਵਿੱਚ 100 ਗੁਣਾ ਨਹੀਂ ਬਲਕਿ 1000 ਗੁਣਾ ਫਲ ਲੈ ਕੇ ਆਵੇਗਾ। ਅਤੇ ਪਿਤਾ ਪਰਮੇਸ਼ਰ, ਅਸੀਂ ਤੁਹਾਡੇ ਪਵਿੱਤਰ ਆਤਮਾ ਦੀ ਅਗਵਾਈ ਕਰਦੇ ਹਾਂ ਪ੍ਰਭੂ ਜੀ। ਇਹ ਵਚਨ ਨੂੰ ਸੁਣਨ ਤੇ ਪੜ੍ਹਨ ਦੇ ਦੌਰਾਨ ਤੁਹਾਡਾ ਪਵਿੱਤਰ ਆਤਮਾ ਸਾਡੀ ਅਗਵਾਈ ਕਰੇ ਅਤੇ ਸ਼ੈਤਾਨ ਦੀ ਕੋਈ ਵੀ ਯੋਜਨਾ, ਵੈਰੀ ਦੀ ਕੋਈ ਵੀ ਯੋਜਨਾ ਪ੍ਰਭੂ ਇਸ ਵਚਨ ਨੂੰ ਸੁਣਨ ਤੇ ਪੜ੍ਹਨ ਤੋਂ ਰੋਕ ਨਾ ਸਕੇ। ਅਤੇ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਤੁਹਾਡਾ ਪਵਿੱਤਰ ਆਤਮਾ ਮੇਰੇ ਮੂੰਹ ਦੀ ਅਗਵਾਈ ਕਰੇ, ਇੱਕ ਇੱਕ ਸ਼ਬਦ ਪਵਿੱਤਰ ਆਤਮਾ ਦੇ ਦੁਆਰਾ ਬੋਲਿਆ ਜਾਵੇ। ਪ੍ਰਭੂ ਯੀਸ਼ੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਅਸੀਂ ਸਾਰੀ ਪ੍ਰਾਰਥਨਾ ਨੂੰ ਮੰਗ ਲੈਂਦੇ ਹਾਂ, ਆਮੀਨ। ਅੱਜ ਦੇ ਵਚਨ ਦੇ ਲਈ ਅਸੀਂ ਪੜ੍ਹਾਂਗੇ ਅਯੂਬ ਦੀ ਕਿਤਾਬ, ਉਹਦਾ ਪਹਿਲਾ ਅਧਿਆਇ, ਉਹਦੀ ਪਹਿਲੀ ਆਇਤ। ਇਹਦੇ ਵਿੱਚ ਲਿਖਿਆ, ਅਯੂਬ ਨਾਮੇ ਉਸ ਦੇ ਦੇਸ਼ ਵਿੱਚ ਇੱਕ ਮਨੁੱਖ ਸੀ ਅਤੇ ਉਹ ਇੱਕ ਪੂਰਾ ਤੇ ਖਰਾ ਮਨੁੱਖ ਸੀ ਜੋ ਪਰਮੇਸ਼ਰ ਤੋਂ ਡਰਦਾ ਅਤੇ ਬਦੀ ਤੋਂ ਪਰੇ ਰਹਿੰਦਾ ਸੀ। ਹਾਲੇਲੂਇਆ। ਚੈਪਟਰ ਦੇ ਵਿੱਚ ਯਹੋਵਾ ਪਰਮੇਸ਼ਰ ਸਾਨੂੰ ਅਯੂਬ ਨਬੀ ਬਾਰੇ ਦੱਸ ਰਹੇ ਨੇ, ਅਯੂਬ ਨਬੀ ਬਾਰੇ ਕੁਝ ਗੱਲਾਂ ਸਿਖਾ ਰਹੇ ਨੇ। ਇਸ ਚੈਪਟਰ ਦੇ ਵਿੱਚ ਲਿਖਿਆ ਕਿ ਜਿਹੜੇ ਅਯੂਬ ਨਬੀ ਸੀ, ਉਹ ਇੱਕ ਪੂਰੇ ਤੇ ਖਰੇ ਮਨੁੱਖ ਸੀ। ਉਹ ਬਹੁਤ ਹੀ ਵਧੀਆ ਇਨਸਾਨ ਸੀ ਤੇ ਉਹ ਪਰਮੇਸ਼ਰ ਦੇ ਡਰ ਵਿੱਚ ਰਹਿੰਦੇ ਸੀ, ਪਰਮੇਸ਼ਰ ਦੇ ਭੈ ਵਿੱਚ ਰਹਿੰਦੇ ਸੀ ਤੇ ਹਮੇਸ਼ਾ ਹੀ ਬਦੀ ਤੋਂ ਦੂਰ ਰਹਿੰਦੇ ਸੀ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫਸਟ ਪ੍ਰੈਫਰੈਂਸ ਕੀ ਸੀ? ਪਰਮੇਸ਼ਰ ਪਿਤਾ ਸੀ। ਉਹ ਪਹਿਲੀ ਪਸੰਦ ਉਹਨਾਂ ਦੀ ਪਰਮੇਸ਼ਰ ਪਿਤਾ ਸੀ। ਪਰਮੇਸ਼ਰ ਪਿਤਾ ਦੀ ਉਹ ਇੱਛਾ ਦੇ ਅਨੁਸਾਰ ਚੱਲਦੇ ਸੀ, ਪਰਮੇਸ਼ਰ ਦੀ ਮਰਜ਼ੀ ਦੇ ਅਨੁਸਾਰ ਚੱਲਦੇ ਸੀ। ਭਾਵ ਕੀ ਆ, ਜਿਹੜੇ ਅਯੂਬ ਨਬੀ ਸੀ ਇੱਕ ਬਹੁਤ ਹੀ ਵਧੀਆ ਕਰੈਕਟਰ ਦੇ ਇਨਸਾਨ ਸੀ, ਬਹੁਤ ਹੀ ਵਧੀਆ ਦਿਲ ਦੇ ਇਨਸਾਨ ਸੀ, ਬਹੁਤ ਹੀ ਨਰਮ ਦਿਲ ਸੀ, ਉਹ ਦਿਆਲਗੀ ਵਾਲੇ ਇਨਸਾਨ ਸੀਗੇ। ਹਾਲੇਲੂਇਆ। ਤੇ ਉਹ ਹਮੇਸ਼ਾ ਹੀ ਪਰਮੇਸ਼ਰ ਦੇ ਡਰ ਨਾਲ, ਪਰਮੇਸ਼ਰ ਦੀ ਇੱਛਾ ਦੇ ਅਨੁਸਾਰ, ਪਰਮੇਸ਼ਰ ਦੀ ਮਰਜ਼ੀ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਸੀ, ਆਪਣੀ ਜ਼ਿੰਦਗੀ ਨੂੰ ਜਿਉਂਦੇ ਸੀ। ਇਸ ਚੈਪਟਰ ਦੀ ਅਸੀਂ ਤੀਜੀ ਆਇਤ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਅਸੀਂ ਦੇਖਦੇ ਹਾਂ, ਉਹਦਾ ਮਾਲ 7000 ਭੇਡਾਂ, 3000 ਊਂਠ, 500 ਜੋੜੀ ਬਲਦ ਅਤੇ 500 ਗਧੀਆਂ ਅਤੇ ਉਹਦੇ ਬਹੁਤ ਸਾਰੇ ਨੌਕਰ ਚਾਕਰ ਸਨ। ਇਉਂ ਉਹ ਪੂਰਬ ਦੇ ਸਾਰੇ ਲੋਕਾਂ ਵਿੱਚ ਸਭ ਤੋਂ ਵੱਡਾ ਮਨੁੱਖ ਸੀ। ਹਾਲੇਲੂਇਆ। ਜਦੋਂ ਅਸੀਂ ਇਸ ਆਇਤ ਨੂੰ ਪੜ੍ਹਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਜਿਹੜਾ ਅਯੂਬ ਨਬੀ ਸੀ ਉਹ ਬਹੁਤ ਹੀ ਅਮੀਰ ਆਦਮੀ ਸੀ, ਉਹਦੇ ਕੋਲ ਬਹੁਤ ਹੀ ਪੈਸਾ ਸੀ।
ਉਹਦੇ ਕੋਲ ਕਿੰਨੇ ਹੀ ਮਾਲ ਡੰਗਰ ਸੀ, ਉਹਦੇ ਕੋਲ ਨੌਕਰ ਚਾਕਰ ਸੀਗੇ। ਆਰਥਿਕ ਰੂਪ ਦੇ ਨਾਲ ਅਸੀਂ ਦੇਖਦੇ ਹਾਂ ਤਾਂ ਅਯੂਬ ਨਬੀ ਬਹੁਤ ਹੀ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਸੀ ਅਤੇ ਨਾਲ ਹੀ ਅਸੀਂ ਦੇਖਦੇ ਹਾਂ ਕਿ ਪੂਰਬੀ ਦੇਸ਼ਾਂ ਦੇ ਲੋਕਾਂ ਵਿੱਚ ਜਿਹੜਾ ਅਯੂਬ ਨਬੀ ਸੀ, ਉਹ ਸਭ ਤੋਂ ਅਮੀਰ ਆਦਮੀ ਸੀ, ਸਭ ਤੋਂ ਰਿਚ ਸੀ ਤੇ ਉਹਦਾ ਕੀ ਆਸਣ ਸਭ ਤੋਂ ਉੱਚਾ ਸੀ। ਇਸ ਚੈਪਟਰ ਦੇ ਥਰੂ ਅਸੀਂ ਇਹ ਜਾਣ ਲਿਆ ਵਾ, ਅਸੀਂ ਇਹ ਸਮਝ ਚੁੱਕੇ ਹਾਂ ਕਿ ਜਿਹੜਾ ਅਯੂਬ ਨਬੀ ਸੀ, ਉਹਨਾਂ ਦਾ ਆਤਮਿਕ ਜੀਵਨ ਵੀ ਬਹੁਤ ਵਧੀਆ ਸੀ ਤੇ ਨਾਲ ਨਾਲ ਉਹਨਾਂ ਦਾ ਆਰਥਿਕ ਜੀਵਨ ਵੀ ਬਹੁਤ ਖੁਸ਼ਹਾਲ ਸੀ। ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਸੀ। ਪਰ ਜਦੋਂ ਅਸੀਂ 8ਵੀਂ ਆਇਤ ਪੜ੍ਹਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਪਿਤਾ ਨੇ ਅਯੂਬ ਦੇ ਬਾਰੇ ਕਿਹੜੀ ਗੱਲ ਸ਼ੈਤਾਨ ਨੂੰ ਕਹੀ ਸੀ। ਤਾਂ 8ਵੀਂ ਆਇਤ ਦੇ ਵਿੱਚ ਇਸ ਤਰ੍ਹਾਂ ਲਿਖਿਆ, ਤਾਂ ਯਹੋਵਾ ਨੇ ਸ਼ੈਤਾਨ ਨੂੰ ਆਖਿਆ ਕਿ ਤੂੰ ਮੇਰੇ ਦਾਸ ਅਯੂਬ ਵੱਲ ਆਪਣੇ ਮਨ ਵਿੱਚ ਗੌ ਕੀਤਾ, ਕਿਉਂਕਿ ਪ੍ਰਿਥਵੀ ਵਿੱਚ ਉਹਦੇ ਜਿਹਾ ਕੋਈ ਨਹੀਂ। ਉਹ ਖਰਾ ਤੇ ਨੇਕ ਮਨੁੱਖ ਹੈ ਜੋ ਪਰਮੇਸ਼ਰ ਤੋਂ ਡਰਦਾ ਅਤੇ ਬੁਰਿਆਈ ਤੋਂ ਦੂਰ ਰਹਿੰਦਾ ਹੈ। ਹਾਲੇਲੂਇਆ। ਆਇਤ ਵਿੱਚ, ਇਸ ਵਚਨ ਵਿੱਚ ਪਰਮੇਸ਼ਰ ਪਿਤਾ ਸ਼ੈਤਾਨ ਨੂੰ ਕਹਿ ਰਹੇ ਨੇ ਕਿ ਤੂੰ ਦੇਖਿਆ ਵੀ ਜਿਹੜਾ ਮੇਰਾ ਪੁੱਤਰ ਅਯੂਬ ਆ, ਉਹ ਕਿੰਨਾ ਨੇਕ ਤੇ ਖਰਾ ਮਨੁੱਖ ਆ। ਉਹ ਮੇਰਾ ਭੈ ਮੰਨਦਾ, ਉਹ ਮੇਰਾ ਡਰ ਰੱਖਦਾ, ਉਹ ਮੇਰੇ ਡਰ ਵਿੱਚ ਰਹਿੰਦਾ ਤੇ ਬੁਰਿਆਈ ਤੋਂ ਦੂਰ ਰਹਿੰਦਾ। ਇਸੇ ਹੀ ਕਰਕੇ ਮੈਂ ਉਹਨੂੰ ਬਰਕਤ ਦਿੱਤੀ ਆ, ਇਸੇ ਕਰਕੇ ਮੈਂ ਉਹਨੂੰ ਆਸ਼ੀਸ਼ ਦਿੱਤੀ ਆ, ਇਸੇ ਕਰਕੇ ਮੈਂ ਉਹਦਾ ਸਿੰਘਾਸਣ ਸਭ ਤੋਂ ਉੱਚਾ ਕੀਤਾ ਵਾ। ਹਾਲੇਲੂਇਆ। ਗੱਲਾਂ ਸੀ ਜਿਹੜੀਆਂ ਪਰਮੇਸ਼ਰ ਨੇ ਅਯੂਬ ਨਬੀ ਦੇ ਬਾਰੇ ਸ਼ੈਤਾਨ ਨੂੰ ਕਹੀਆਂ ਸੀ। ਪਰ ਜੇ ਅਸੀਂ ਕਿਸੇ ਬਾਰੇ ਕਿਸੇ ਨੂੰ ਦੱਸਣਾ ਹੋਵੇ ਤਾਂ ਅਸੀਂ ਪਤਾ ਕੀ ਕਹਿੰਦੇ ਹਾਂ ਕਿ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਜਿਹਦੇ ਕੋਲ ਇੱਕ ਗੱਡੀ ਆ? ਤੁਸੀਂ ਉਹਨੂੰ ਜਾਣਦੇ ਹੋ ਜਿਹਦਾ ਇੱਕ ਵੱਡਾ ਘਰ ਆ? ਉਹਨੂੰ ਜਾਣਦੇ ਹੋ ਜਿਹਦਾ ਕਿ ਇੱਕ ਬਹੁਤ ਵੱਡਾ ਖੇਤ ਆ? ਉਹਦੇ ਕੋਲ ਕਿੰਨੀ ਜ਼ਮੀਨ ਆ? ਤੁਸੀਂ ਉਸ ਬੰਦੇ ਨੂੰ ਜਾਣਦੇ ਹੋ? ਅਸੀਂ ਸਿਰਫ ਸੰਸਾਰਿਕ ਚੀਜ਼ਾਂ ਵੱਲ ਦੇਖ ਕੇ ਹੀ ਅੰਦਾਜ਼ਾ ਲਾਉਂਦੇ ਹਾਂ ਕਿ ਉਹ ਬੰਦਾ ਕਿੰਨਾ ਅਮੀਰ ਆ, ਉਹ ਬੰਦੇ ਦੇ ਉੱਤੇ ਪਰਮੇਸ਼ਰ ਦੀ ਕਿੰਨੀ ਕਿਰਪਾ, ਉਹਨੂੰ ਪ੍ਰਭੂ ਨੇ ਕਿੰਨਾ ਉੱਚਾ ਕੀਤਾ, ਉਹਦੇ ਉੱਤੇ ਕਿੰਨੀ ਮਿਹਰ ਕੀਤੀ ਆ ਪ੍ਰਭੂ ਨੇ, ਹੈ ਨਾ? ਪਰ ਪਰਮੇਸ਼ਰ ਪਿਤਾ ਸਾਨੂੰ ਇਹਨਾਂ ਗੱਲਾਂ 'ਚੋਂ ਜੱਜ ਨਹੀਂ ਕਰਦੇ। ਪਰਮੇਸ਼ਰ ਪਿਤਾ ਜੋ ਆਸ਼ੀਸ਼ ਦੇ ਸੋਤੇ ਨੇ, ਜੋ ਆਸ਼ੀਸ਼ ਦੇਣ ਵਾਲਾ ਪਰਮੇਸ਼ਰ ਆ, ਉਹ ਕਦੇ ਵੀ ਸਾਡੀ ਧਨ ਦੌਲਤ ਤੋਂ ਸਾਨੂੰ ਨਹੀਂ ਜਾਂਚਦੇ, ਉਹ ਸਾਡੀ ਧਨ ਦੌਲਤ ਤੋਂ ਸਾਨੂੰ ਨਹੀਂ ਪਰਖਦੇ। ਪਰਮੇਸ਼ਰ ਪਿਤਾ ਕਹਿੰਦੇ ਆ ਕਿ ਮੈਂ ਤੁਹਾਡੀ ਆਰਥਿਕ ਸਥਿਤੀ ਦੇ ਕਾਰਨ ਤੁਹਾਨੂੰ ਉੱਚਾ ਨਹੀਂ ਮੰਨਦਾ, ਤੁਹਾਡੀ ਅਮੀਰੀ ਦੇ ਕਾਰਨ ਤੁਹਾਨੂੰ ਉੱਚਾ ਨਹੀਂ ਗਿਣਦਾ। ਮੈਂ ਸਿਰਫ ਤੁਹਾਡਾ ਦਿਲ ਦੇਖਦਾ, ਮੈਂ ਤੁਹਾਡਾ ਹਿਰਦਾ ਦੇਖਦਾ ਕਿ ਮੇਰੇ ਪ੍ਰਤੀ ਤੁਹਾਡਾ ਪਿਆਰ ਕਿੰਨਾ ਕੁ ਆ, ਮੇਰੇ ਪ੍ਰਤੀ ਤੁਹਾਡੇ ਵਿੱਚ ਕਿੰਨੀ ਸੱਚਾਈ ਆ, ਤੁਸੀਂ ਕਿੰਨੀ ਕੁ ਰੂਹ ਤੇ ਸੱਚਾਈ ਨਾਲ ਮੇਰੇ ਮਗਰ ਚੱਲਦੇ ਹੋ। ਤਾਂ ਪਰਮੇਸ਼ਰ ਪਿਤਾ ਕੀ ਆ, ਦਿਲਾਂ ਤੇ ਗੁਰਦਿਆਂ ਨੂੰ ਜਾਂਚਣ ਵਾਲੇ ਪਰਮੇਸ਼ਰ ਨੇ। ਉਹ ਜਾਣਦੇ ਨੇ ਕਿ ਅਸੀਂ ਕਿੰਨੀ ਕੁ ਸਧਿਆਈ ਦੇ ਨਾਲ ਉਹਨਾਂ ਦੇ ਪਿੱਛੇ ਚੱਲਦੇ ਹਾਂ, ਕਿੰਨੀ ਕੁ ਦਿਲ ਦੇ ਨਾਲ ਉਹਨਾਂ ਦੀ ਆਰਾਧਨਾ ਕਰਦੇ ਹਾਂ, ਕਿੰਨੀ ਕੁ ਦਿਲ ਨਾਲ ਉਹਨਾਂ ਨੂੰ ਚੇਤੇ ਕਰਦੇ ਹਾਂ। ਹਾਲੇਲੂਇਆ। ਤੁਹਾਡੇ ਕੋਲ ਗੱਡੀ ਹੋਵੇ, ਤੁਹਾਡੇ ਕੋਲ ਪੈਸਾ ਹੋਵੇ, ਤੁਹਾਡੇ ਕੋਲ ਬੰਗਲਾ ਹੋਵੇ, ਤੁਹਾਡੇ ਕੋਲ ਇੱਕ ਚੰਗੀ ਜ਼ਮੀਨ ਜਾਇਦਾਦ ਹੋਵੇ, ਪਰਮੇਸ਼ਰ ਪਿਤਾ ਤੁਹਾਨੂੰ ਉਹਨਾਂ ਚੀਜ਼ਾਂ ਤੋਂ ਜੱਜ ਨਹੀਂ ਕਰਦੇ। ਪਰਮੇਸ਼ਰ ਪਿਤਾ ਉਹਨਾਂ ਗੱਲਾਂ ਤੋਂ ਤੁਹਾਨੂੰ ਉੱਚਾ ਨਹੀਂ ਠਹਿਰਾਉਂਦੇ। ਪਰਮੇਸ਼ਰ ਪਿਤਾ ਦੇਖਦੇ ਆ ਕਿ ਤੁਸੀਂ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਖਰੇ ਹੈਗੇ ਹੋ, ਕਿ ਤੁਸੀਂ ਪਰਮੇਸ਼ਰ ਨਾਲ ਸਿੱਧੇ ਚੱਲਦੇ ਹੋ, ਕਿ ਤੁਸੀਂ ਸਧਿਆਈ ਦੇ ਨਾਲ ਪਰਮੇਸ਼ਰ ਨਾਲ ਚੱਲਦੇ ਹੋ, ਤੁਸੀਂ ਯਹੋਵਾ ਪਰਮੇਸ਼ਰ ਦਾ ਭੈ ਮੰਨਦੇ ਹੋ, ਤੁਸੀਂ ਯਹੋਵਾ ਦੇ ਡਰ ਦੇ ਵਿੱਚ ਰਹਿੰਦੇ ਹੋ, ਉਹਦੀ ਇੱਛਾ ਦੇ ਅਨੁਸਾਰ ਚੱਲਦੇ ਹੋ। ਪਰਮੇਸ਼ਰ ਇਹਨਾਂ ਗੱਲਾਂ ਤੋਂ ਖੁਸ਼ ਹੁੰਦੇ ਨੇ। ਇਹਨਾਂ ਗੱਲਾਂ ਤੋਂ ਸਾਨੂੰ ਆਪਣੇ ਕਾਬਿਲ ਸਮਝਦੇ, ਇਹਨਾਂ ਗੱਲਾਂ ਤੋਂ ਆਪਣੇ ਯੋਗ ਸਮਝਦੇ ਨੇ।
ਭੈਣੋ ਤੇ ਭਰਾਵੋ, ਅੱਜ ਅਸੀਂ ਆਪਣੀ ਸੋਚ ਨੂੰ ਬਦਲਾਂਗੇ। ਅਸੀਂ ਇਸ ਦੁਨੀਆ ਦੀ ਤਰ੍ਹਾਂ ਨਹੀਂ ਬਣਨਾ, ਅਸੀਂ ਇਸ ਸੰਸਾਰ ਦੀ ਤਰ੍ਹਾਂ ਨਹੀਂ ਬਣਨਾ, ਅਸੀਂ ਧਨ ਦੌਲਤ ਦੇ ਪਿੱਛੇ ਨਹੀਂ ਭੱਜਣਾ, ਅਸੀਂ ਪੈਸੇ ਦੇ ਪਿੱਛੇ ਨਹੀਂ ਭੱਜਣਾ। ਅਸੀਂ ਇਸ ਕਾਬਿਲ ਬਣਨਾ, ਇਸ ਯੋਗ ਬਣਨਾ ਕਿ ਅਸੀਂ ਪ੍ਰਭੂ ਨੂੰ ਪਸੰਦ ਆ ਸਕੀਏ, ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਪਸੰਦ ਆ ਸਕੀਏ। ਅਸੀਂ ਇਸ ਕਾਬਿਲ ਬਣਨਾ ਕਿ ਅਸੀਂ ਪਰਮੇਸ਼ਰ ਨੂੰ ਪਸੰਦ ਆ ਸਕੀਏ, ਪਰਮੇਸ਼ਰ ਪਿਤਾ ਸਾਨੂੰ ਪਸੰਦ ਕਰਨ। ਅੱਜ ਜੇ ਤੁਹਾਨੂੰ ਇੱਦਾਂ ਲੱਗਦਾ ਨਾ ਕਿ ਅਸੀਂ ਬਹੁਤ ਬੁਰੇ ਕੰਮ ਕੀਤੇ, ਅਸੀਂ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ, ਗੁਨਾਹ ਕੀਤੇ ਨੇ, ਤਾਂ ਤੁਹਾਨੂੰ ਇਸ ਸੋਚ ਨੂੰ ਬਦਲਣ ਦੀ ਲੋੜ ਆ, ਕਿਉਂਕਿ ਪਰਮੇਸ਼ਰ ਪਿਤਾ ਅੱਜ ਤੁਹਾਨੂੰ ਕਹਿ ਰਹੇ ਆ ਕਿ ਮੈਂ ਇੱਕ ਪਿਆਰ ਕਰਨ ਵਾਲਾ ਪਰਮੇਸ਼ਰ ਹਾਂ, ਮੈਂ ਪਾਪੀਆਂ ਨੂੰ ਪਿਆਰ ਕਰਦਾ ਹਾਂ। ਇਸ ਲਈ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਮਨ ਫਿਰਾਓ ਆਪਣੇ ਮਾੜੇ ਕੰਮਾਂ ਤੋਂ, ਆਪਣੀਆਂ ਗਲਤੀਆਂ ਤੋਂ, ਆਪਣੇ ਗੁਨਾਹਾਂ ਤੋਂ ਤੌਬਾ ਕਰੋ। ਪਰਮੇਸ਼ਰ ਪਿਤਾ ਨੂੰ ਆਪਣਾ ਮੁਕਤੀਦਾਤਾ ਪਰਮੇਸ਼ਰ ਗ੍ਰਹਿਣ ਕਰੋ। ਪਰਮੇਸ਼ਰ ਪਿਤਾ ਕਹਿੰਦੇ ਨੇ, ਜੋ ਲੋਕ ਇਸ ਗੱਲ 'ਤੇ ਨਿਹਚਾ ਕਰਦੇ ਨੇ ਕਿ ਪ੍ਰਭੂ ਯੀਸ਼ੂ ਮਸੀਹ ਸਾਡੇ ਹੀ ਪਾਪਾਂ ਦੇ ਕਾਰਨ ਮਾਰੇ ਗਏ, ਕਬਰ ਵਿੱਚ ਦਫਨਾਏ ਗਏ ਤੇ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ, ਤਾਂ ਉਹਨਾਂ ਲਈ ਆਜ਼ਾਦੀ ਆ, ਤਾਂ ਉਹ ਆਜ਼ਾਦੀ ਨੂੰ ਪਾ ਲੈਣਗੇ, ਤਾਂ ਉਹ ਮੁਕਤੀ ਨੂੰ ਪਾ ਲੈਣਗੇ। ਜੋ ਲੋਕ ਖੁਸ਼ਖਬਰੀ ਦੇ ਪ੍ਰਚਾਰ 'ਤੇ ਨਿਹਚਾ ਕਰਦੇ ਨੇ, ਤਾਂ ਉਹ ਅਨੰਤ ਜੀਵਨ ਪਾਉਂਦੇ ਨੇ। ਸਵਰਗ ਦਾ ਰਾਜ ਉਹਨਾਂ ਦਾ ਹੀ ਆ। ਸਵਰਗ ਦਾ ਰਾਜ ਇਹੋ ਜਿਹੇ ਲੋਕਾਂ ਦਾ ਹੀ ਆ। ਹਾਲੇਲੂਇਆ। ਦੇ ਵਚਨ ਦੇ ਵਿੱਚ ਅਸੀਂ ਇਹ ਸਿੱਖਿਆ ਕਿ ਸਾਨੂੰ ਦਿਨ ਪ੍ਰਤੀ ਦਿਨ ਹਰ ਵੇਲੇ ਪਰਮੇਸ਼ਰ ਦੇ ਲਈ ਬਦਲਣ ਦੀ ਲੋੜ ਆ, ਆਪਣੀਆਂ ਗੰਦੀਆਂ ਆਦਤਾਂ ਨੂੰ, ਆਪਣੇ ਪਾਪਾਂ ਨੂੰ, ਆਪਣੇ ਗੁਨਾਹਾਂ ਨੂੰ ਛੱਡਣ ਦੀ ਲੋੜ ਆ, ਕਿਉਂਕਿ ਪਰਮੇਸ਼ਰ ਪਿਤਾ ਤੁਹਾਨੂੰ ਪਿਆਰ ਕਰਦੇ ਨੇ। ਜੇ ਤੁਸੀਂ ਕਹਿੰਦੇ ਹੋ ਨਾ ਕਿ ਅਸੀਂ ਪਾਪੀ ਹਾਂ, ਸਾਡੇ ਤੋਂ ਬਹੁਤ ਵੱਡੇ ਵੱਡੇ ਗੁਨਾਹ ਹੋਏ ਨੇ, ਅਸੀਂ ਦੁਨੀਆ ਦੀ ਨਿਗਾਹ ਦੇ ਵਿੱਚ ਇੱਦਾਂ ਦੇ ਹਾਂ, ਅਸੀਂ ਮਾੜੇ ਹਾਂ, ਅਸੀਂ ਤੁੱਛ ਵਾਂ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਮਰੀਅਮ ਮਗਦਲੀਨੀ ਸੀ ਨਾ, ਉਹ ਵੀ ਇੱਕ ਵੇਸ਼ਵਾ ਸੀ। ਦੁਨੀਆ ਦੀ ਨਿਗਾਹ ਵਿੱਚ ਉਹ ਮਾੜੀ ਸੀ, ਦੁਨੀਆ ਉਹਨੂੰ ਮਾੜੀ ਨਿਗਾਹ ਨਾਲ ਦੇਖਦੀ ਸੀ, ਪਰ ਜਦੋਂ ਉਹਨੇ ਪ੍ਰਭੂ ਯਿਸੂ ਮਸੀਹ ਦੇ ਪੈਰਾਂ ਨੂੰ ਆਪਣੇ ਹੰਝੂਆਂ ਨਾਲ ਧੋਤਾ ਤੇ ਵਾਲਾਂ ਨਾਲ ਸਾਫ਼ ਕੀਤਾ ਤੇ ਉਹਨਾਂ ਦੇ ਪੈਰਾਂ 'ਤੇ ਇੱਤਰ ਮਲਿਆ ਸੀ ਨਾ, ਤਾਂ ਪ੍ਰਭੂ ਯਿਸੂ ਮਸੀਹ ਨੇ ਉਸੇ ਹੀ ਵਕਤ ਉਹਦੇ ਪਾਪਾਂ ਨੂੰ ਮਾਫ਼ ਕਰ ਦਿੱਤਾ ਸੀ, ਉਸੇ ਹੀ ਵਕਤ ਉਹਦੇ ਪਾਪਾਂ ਨੂੰ ਸ਼ਮਾ ਕਰ ਦਿੱਤਾ ਸੀ। ਅਸੀਂ ਵੀ ਦੁਨੀਆ ਦੀ ਨਿਗਾਹ ਵਿੱਚ ਵੇਸ਼ਵਾ ਦੀ ਤਰ੍ਹਾਂ ਵਾਂ, ਜਿਹਨੂੰ ਕੋਈ ਪਸੰਦ ਨਹੀਂ ਕਰਦਾ। ਭਾਵ ਕੀ ਆ, ਸਾਨੂੰ ਦੁਨੀਆ ਪਸੰਦ ਨਹੀਂ ਕਰਦੀ, ਦੁਨੀਆ ਦੀ ਨਿਗਾਹ ਵਿੱਚ ਅਸੀਂ ਤੁੱਛ ਹਾਂ। ਤਾਂ ਇੱਕ ਗੱਲ ਜਾਣ ਲਵੋ, ਪ੍ਰਭੂ ਸਾਡਾ ਦਿਲ ਦੇਖਦੇ ਨੇ, ਪ੍ਰਭੂ ਸਾਡਾ ਹਿਰਦਾ ਦੇਖਦੇ ਨੇ, ਸਾਡੀਆਂ ਭਾਵਨਾਵਾਂ ਨੂੰ ਦੇਖਦੇ ਨੇ ਕਿ ਕਿਹੋ ਜਿਹੀਆਂ ਨੇ। ਚੁੰਗੀ ਵਾਲਿਆਂ ਨੇ ਵੀ ਪ੍ਰਭੂ ਯਿਸੂ ਮਸੀਹ ਦਾ ਆਦਰ ਕੀਤਾ ਸੀ, ਪ੍ਰਭੂ ਯਿਸੂ ਮਸੀਹ ਦਾ ਸਤਿਕਾਰ ਕੀਤਾ ਸੀ, ਪਰ ਜਿੰਨਾ ਉਸ ਵੇਸਵਾ ਨੇ ਕੀਤਾ ਸੀ, ਓਨਾ ਨਹੀਂ ਕੀਤਾ। ਉਹ ਸ਼ੁੱਧ ਮਨ ਦੀ ਸੀਗੀ। ਉਹ ਸ਼ੁੱਧ ਮਨ ਦੇ ਕਾਰਨ, ਆਪਣੀ ਸਿਧਿਆਈ ਦੇ ਕਾਰਨ ਆਪਣੇ ਪਾਪਾਂ ਤੋਂ ਸ਼ਮਾ ਪਾ ਗਈ, ਆਪਣੇ ਪਾਪਾਂ ਨੂੰ ਸ਼ਮਾ ਕਰਾ ਗਈ ਪ੍ਰਭੂ ਯਿਸੂ ਮਸੀਹ ਜੀ ਤੋਂ। ਆਪਣੀ ਸਿਧਿਆਈ ਦੇ ਕਾਰਨ ਪ੍ਰਭੂ ਕੋਲੋਂ ਮੁਕਤੀ ਪਾ ਗਈ, ਪ੍ਰਭੂ ਤੋਂ ਆਸ਼ੀਸ਼ ਲੈ ਗਈ ਤੇ ਸਦਾ ਦਾ ਜੀਵਨ ਪਾ ਗਈ। ਇਸੇ ਤਰ੍ਹਾਂ ਸਾਨੂੰ ਵੀ ਕਰਨਾ ਚਾਹੀਦਾ। ਰੂਹ ਤੇ ਸੱਚਾਈ ਤੇ ਪਾਕ ਹਿਰਦੇ ਨਾਲ ਪ੍ਰਭੂ ਦੇ ਵਚਨਾਂ ਤੇ ਚੱਲੋ ਤੇ ਹਮੇਸ਼ਾ ਉਹਦੇ ਡਰ ਦੇ ਵਿੱਚ, ਉਹਦੇ ਭੈ ਦੇ ਵਿੱਚ ਚੱਲੋ, ਤਾਂ ਯਹੋਵਾ ਪਰਮੇਸ਼ਰ ਤੁਹਾਨੂੰ ਸਭ ਨੂੰ ਉੱਚਾ ਕਰਨਗੇ ਅਤੇ ਦੋਹਾਂ ਜੀਵਨਾਂ ਵਿੱਚ, ਆਰਥਿਕ ਤੇ ਆਤਮਿਕ ਜੀਵਨਾਂ ਦੇ ਵਿੱਚ ਤੁਹਾਨੂੰ ਸਭ ਨੂੰ ਉੱਚਾ ਕਰਨਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਆਮੀਨ।
ਤੇ ਆਓ ਇਸ ਵਚਨ ਦੇ ਲਈ ਅਸੀਂ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਜਾਵਾਂਗੇ। Hallelujah, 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 hallelujah. ਸੱਚੇ ਤੇ ਸਾਮਰਥੀ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ ਅੱਜ ਦੇ ਵਚਨ ਦੇ ਲਈ, ਇਸ ਤਾਜ਼ੇ ਮੰਨੇ ਲਈ ਜਿਹੜਾ ਤੁਸੀਂ ਸਾਡੇ ਲਈ ਸਵਰਗਾਂ ਦੇ ਵਿੱਚੋਂ ਭੇਜਿਆ ਪਿਤਾ ਪਰਮੇਸ਼ਰ। ਅਤੇ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਜੀ, ਅੱਜ ਦਾ ਇਹ ਵਚਨ ਸਾਡੀਆਂ ਜ਼ਿੰਦਗੀਆਂ ਵਿੱਚੋਂ ਹਜ਼ਾਰ ਗੁਣਾ ਫਲ ਲੈ ਕੇ ਆਵੇਗਾ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਮੈਂ ਤੁਹਾਡੇ ਬੱਚਿਆਂ ਵਾਸਤੇ ਪ੍ਰਾਰਥਨਾ ਕਰਦੀ ਹਾਂ ਜੋ ਅੱਜ ਬੋਝ ਦੇ ਥੱਲੇ ਨੇ, ਜੋ ਭਾਰ ਦੇ ਥੱਲੇ ਨੇ ਪਿਤਾ, ਜਿਨ੍ਹਾਂ ਨੂੰ ਪਰੇਸ਼ਾਨੀਆਂ ਨੇ, ਜਿਨ੍ਹਾਂ ਨੂੰ ਕਾਰੋਬਾਰ ਰਿਲੇਟਡ ਪਰੇਸ਼ਾਨੀਆਂ ਨੇ ਪ੍ਰਭੂ, ਜੋ ਬਿਮਾਰੀਆਂ ਦੇ ਵਿੱਚ ਨੇ, ਕੰਮਾਂ ਕਾਰਾਂ ਦੇ ਵਿੱਚ ਰੁਕਾਵਟ ਆ ਰਹੀ ਆ ਪ੍ਰਭੂ ਜੀ, ਮੈਂ ਉਹਨਾਂ ਲਈ ਪ੍ਰਾਰਥਨਾ ਕਰਦੀ ਹਾਂ ਪਿਤਾ ਪਰਮੇਸ਼ਰ, ਅੱਜ ਦੇ ਦਿਨ ਤੁਸੀਂ ਉਹਨਾਂ ਨੂੰ ਫ੍ਰੀ ਕਰਨ ਜਾ ਰਹੇ ਹੋ ਪਿਤਾ ਪਰਮੇਸ਼ਰ, ਉਹਨਾਂ ਨੂੰ ਇੱਕ ਨਵੀਂ ਆਸ਼ੀਸ਼ ਤੇ ਬਰਕਤ ਦੇਣ ਜਾ ਰਹੇ ਹੋ ਪ੍ਰਭੂ ਜੀ। ਤੁਸੀਂ ਕਿਹਾ ਕਿ ਆਪਣੇ ਵਚਨ ਦੇ ਵਿੱਚ ਕਿਹਾ ਕਿ ਤੁਸੀਂ ਆਪਣਾ ਭਾਰਾ ਜੂਲਾ ਮੈਨੂੰ ਦੇ ਦਿਓ, ਮੈਂ ਤੁਹਾਨੂੰ ਹਲਕਾ ਜੂਲਾ ਦੇਵਾਂਗਾ। ਅਤੇ ਪਿਤਾ ਪਰਮੇਸ਼ਰ, ਇਹਨਾਂ ਦਾ ਸਾਰਾ ਬੋਝ, ਇਹਨਾਂ ਦਾ ਸਾਰਾ ਭਾਰ ਪਿਤਾ ਪਰਮੇਸ਼ਰ ਤੁਸੀਂ ਆਪਣੇ ਉੱਪਰ ਲੈ ਲਓ, ਇਹਨਾਂ ਨੂੰ ਆਰਾਮ ਤੇ ਸ਼ਾਂਤੀ ਦਿਓ, ਕਿਉਂਕਿ ਤੁਸੀਂ ਸ਼ਾਂਤੀ ਦੇ ਪਰਮੇਸ਼ਰ ਹੋ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ, ਜਿਨ੍ਹਾਂ ਦਾ ਵਿਸ਼ਵਾਸ ਤੁਹਾਡੇ ਉੱਤੇ ਆ, ਜਿਨ੍ਹਾਂ ਦੀ ਨਿਹਚਾ ਤੁਹਾਡੇ ਉੱਤੇ ਆ ਪ੍ਰਭੂ ਜੀ, ਉਹਨਾਂ ਦੀ ਨਿਹਚਾ ਨੂੰ ਕਦੇ ਵੀ ਟੁੱਟਣ ਨਾ ਦਿਓ। ਜੋ ਵੀ ਬੱਚੇ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਨੇ ਪ੍ਰਭੂ ਜੀ, ਜਿਨ੍ਹਾਂ ਨੂੰ ਕਿ ਜਿਹੜੀਆਂ ਮਰਜ਼ੀ ਪਰੇਸ਼ਾਨੀਆਂ ਹੋਣ, ਤੁਸੀਂ ਗੁਰਦਿਆਂ ਤੇ ਦਿਲਾਂ ਨੂੰ ਜਾਂਚਣ ਵਾਲੇ ਪਰਮੇਸ਼ਰ ਹੋ, ਤੁਸੀਂ ਆਪ ਹੀ ਜਾਣੀ ਜਾਣ ਪਰਮੇਸ਼ਰ ਹੋ ਪਿਤਾ, ਤੁਸੀਂ ਸਾਰਿਆਂ ਦੀ ਪ੍ਰੋਬਲਮਸ ਨੂੰ ਜਾਣਦੇ ਹੋ। ਤੇ ਪਿਤਾ, ਅੱਜ ਦੇ ਦਿਨ ਤੁਸੀਂ ਉਹਨਾਂ ਨੂੰ ਫ੍ਰੀ ਕਰ ਦਿਓ, ਉਹਨਾਂ ਪ੍ਰੋਬਲਮਸ ਦੇ ਸੋਲਿਊਸ਼ਨ ਦੇ ਦਿਓ ਪਿਤਾ ਪਰਮੇਸ਼ਰ। ਆਪਣੇ ਬੱਚਿਆਂ ਨੂੰ ਇੱਕ ਆਤਮਾ ਦਿਓ, ਇੱਕ ਪ੍ਰਾਰਥਨਾ ਵਾਲਾ ਆਤਮਾ ਦਿਓ ਪਿਤਾ ਪਰਮੇਸ਼ਰ, ਇੱਕ ਸਮਝ ਵਾਲਾ, ਬੁੱਧ ਵਾਲਾ ਆਤਮਾ ਦਿਓ, ਤਾਂ ਕਿ ਤੁਹਾਡੇ ਵਚਨਾਂ ਨੂੰ ਪੂਰੀ ਤਰ੍ਹਾਂ ਸਮਝ ਆਉਣ, ਤੁਹਾਡੇ ਵਚਨਾਂ ਨੂੰ ਡੀਪਲੀ ਸਮਝਣ ਵਾਲੇ ਹੋ ਜਾਣ ਪ੍ਰਭੂ ਜੀ। ਅਤੇ ਪਿਤਾ, ਤੁਹਾਡੀ ਉਪਸਥਿਤੀ ਦੇ ਵਿੱਚ ਬਣੇ ਰਹਿਣ ਤੇ ਤੁਹਾਡੇ ਕੰਮਾਂ ਨੂੰ ਕਰਨ ਵਾਲੇ ਹੋ ਜਾਣ ਪ੍ਰਭੂ। ਅਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਅਤੇ ਮਨਜ਼ੂਰ ਕਰ ਲਿਆ। ਪ੍ਰਭੂ ਯੀਸ਼ੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਮੈਂ ਸਾਰੀ ਪ੍ਰਾਰਥਨਾ ਨੂੰ ਮੰਗ ਲੈਂਦੀ ਹਾਂ, ਆਮੇਨ। ਹਾਲੇਲੂਇਆ।